ਦੋਸਤੋ, ਇੱਕ ਰਾਜ ਦੇ ਗੁਸੈਲ ਰਾਜਾ ਨੇ ਆਪਣੇ ਪੁੱਤ ਦੇ ਕਿਸੇ ਦੋਸ਼ ਕਰਕੇ ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ। ਰਾਜਕੁਮਾਰ ਨੇ ਦੁਖੀ ਮਨ ਨਾਲ ਆਪਣੇ ਗੁਜ਼ਾਰੇ ਲਈ ਚਾਰ ਲਾਲ ਤੇ ਕੁਝ ਸੋਨਾ ਵੀ ਆਪਣੇ ਨਾਲ ਲੈ ਲਿਆ ਤੇ ਭਰੇ ਮਨ ਨਾਲ ਆਪਣੇ ਪਿਓ ਦਾ ਮਹਿਲ ਛੱਡ ਦਿੱਤਾ। ਚਲਦੇ ਚਲਦੇ ਜਦੋਂ ਸ਼ਹਿਰ ਤੋਂ ਕੁਝ ਦੂਰ ਪਹੁੰਚਿਆ ਤਾਂ ਉਸ ਨੂੰ ਇੱਕ ਸਾਧੂ ਦਾ ਆਸ਼ਰਮ ਦਿਖਾਈ ਦਿੱਤਾ। ਰਾਜਕੁਮਾਰ ਉਸ ਸਾਧੂ ਨੂੰ ਪ੍ਰਣਾਮ ਕਰਕੇ ਇੱਕ ਪਾਸੇ ਬੈਠ ਗਿਆ। ਜਦ ਸਾਧੂ ਨੇ ਉਸ ਦੀ ਉਦਾਸ ਸ਼ਕਲ ਤੇ ਦੇਹ ਤੇ ਕੀਮਤੀ ਕੱਪੜੇ ਦੇਖੇ ਤਾਂ ਸਾਧੂ ਨੇ ਉਸ ਤੋਂ ਪੁੱਛਿਆ, ਬੇਟਾ ਤੂੰ ਕੌਣ ਆ ਤੇ ਕਿੱਥੋਂ ਆਇਆ? ਰਾਜਕੁਮਾਰ ਬੋਲਿਆ, ਮਹਾਰਾਜ, ਮੈਂ ਰਾਜਾ ਚੰਦਰਗੁਪਤ ਦਾ ਪੁੱਤ ਮਹਿੰਦਰ ਗੁਪਤ ਹਾਂ। ਮੈਨੂੰ ਮੇਰੇ ਪਿਤਾ ਨੇ ਦੇਸ਼ ਨਿਕਾਲਾ ਦੇ ਦਿੱਤਾ, ਇਸ ਲਈ ਮੈਂ ਪਰਦੇਸ ਜਾ ਰਿਹਾ। ਰਸਤੇ ਵਿੱਚ ਤੁਹਾਡਾ ਆਸ਼ਰਮ ਦਿਖਾਈ ਦਿੱਤਾ, ਮੇਰੇ ਮਨ ਚੋਂ ਆਇਆ ਕਿ ਤੁਹਾਡੇ ਵੀ ਦਰਸ਼ਨ ਕਰ ਲਵਾਂ। ਸਾਧੂ ਨੇ ਮਹਿੰਦਰ ਗੁਪਤ ਦੀਆਂ ਗੱਲਾਂ ਸੁਣ ਕੇ ਕਿਹਾ, ਤੂੰ ਇੱਕ ਨੇਕ ਇਨਸਾਨ ਏ ਤੇ ਪਰਦੇਸ ਜਾ ਰਿਹਾ, ਇਸ ਲਈ ਮੈਂ ਤੈਨੂੰ ਚਾਰ ਗੱਲਾਂ ਦੱਸਦਾ, ਤੂੰ ਉਹਨਾਂ ਗੱਲਾਂ ਤੇ ਅਮਲ ਕਰੀਂ। ਪਰਦੇਸ ਚੋਂ ਇਹ ਗੱਲਾਂ ਤੇਰੇ ਜ਼ਰੂਰ ਕੰਮ ਆਉਣਗੀਆਂ। ਪਹਿਲੀ ਗੱਲ ਇਹ ਵੇ ਕਿ ਪਰਦੇਸ ਚੋਂ ਇੱਕ ਤੋਂ ਭਲੇ ਦੋ ਹੁੰਦੇ ਹਨ। ਦੂਜੀ ਇਹ ਵੇ ਕਿ ਪਰਦੇਸ ਚੋਂ ਦੂਜੇ ਦੇ ਹੱਥ ਦਾ ਬਣਿਆ ਖਾਣਾ ਨਹੀਂ ਖਾਣਾ, ਜੇਕਰ ਖਾਣਾ ਵੀ ਪਵੇ ਤਾਂ ਪਹਿਲਾਂ ਕਿਸੇ ਜਾਨਵਰ ਨੂੰ ਖਵਾ ਦੇਣਾ। ਤੀਸਰੀ ਗੱਲ ਇਹ ਵੇ ਕਿ ਪਰਦੇਸ ਚੋਂ ਕਿਸੇ ਦੂਜੇ ਦੁਆਰਾ ਵਿਛਾਏ ਹੋਏ ਬਿਸਤਰ ਤੇ ਨਾ ਸੌਣਾ, ਤੇ ਜੇਕਰ ਸੌਣਾ ਵੀ ਪੈ ਜਾਵੇ ਤਾਂ ਪਹਿਲਾਂ ਬਿਸਤਰ ਨੂੰ ਚੰਗੀ ਤਰ੍ਹਾਂ ਝਾੜ ਲੈਣਾ। ਚੌਥੀ ਗੱਲ ਇਹ ਵੇ ਕਿ ਜੇਕਰ ਕਿਸੇ ਦੁਸ਼ਮਣ ਦੀ ਚਾਲ ਵਿੱਚ ਫਸ ਜਾਓ ਤਾਂ ਜਿੱਥੋਂ ਤੱਕ ਹੋ ਸਕੇ ਨਰਮੀ ਤੇ ਗਿਆਨ ਦੀਆਂ ਗੱਲਾਂ ਸੁਣਾ ਕੇ ਆਪਣਾ ਉਦੇਸ਼ ਪ੍ਰਾਪਤ ਕਰਨਾ। ਸਾਧੂ ਨੇ ਕਿਹਾ, ਮੇਰੀਆਂ ਇਹ ਚਾਰ ਗੱਲਾਂ ਹਮੇਸ਼ਾ ਯਾਦ ਰੱਖੀਂ। ਸਾਧੂ ਦੀ ਗੱਲ ਸੁਣ ਕੇ ਤੇ ਸਾਧੂ ਨੂੰ ਪ੍ਰਣਾਮ ਕਰਕੇ ਰਾਜਕੁਮਾਰ ਪਰਦੇਸ ਵੱਲ ਚੱਲ ਪਿਆ। ਜਦ ਚੱਲਦੇ ਚੱਲਦੇ ਬਹੁਤ ਦਿਨ ਬੀਤ ਗਏ ਤਾਂ ਉਹ ਇੱਕ ਜੰਗਲ ਵਿੱਚ ਪਹੁੰਚਿਆ। ਉੱਥੇ ਉਸਨੇ ਦੇਖਿਆ ਕਿ ਇੱਕ ਗਿੱਧ ਇੱਕ ਕਛੂਏ ਦੇ ਬੱਚੇ ਨੂੰ ਲੈ ਕੇ ਉੱਡੀ ਜਾ ਰਹੀ ਸੀ। ਸੰਜੋਗਵਸ ਉਹ ਬੱਚਾ ਉਸ ਦੇ ਪੰਜੇ ਚੋਂ ਨਿਕਲ ਕੇ ਡਿੱਗ ਗਿਆ। ਮਹਿੰਦਰ ਗੁਪਤ ਨੇ ਕਛੂਏ ਦੇ ਤੜਫਦੇ ਹੋਏ ਬੱਚੇ ਨੂੰ ਦੇਖਿਆ ਤਾਂ ਉਸ ਨੂੰ ਤਰਸ ਆ ਗਿਆ। ਉਸਨੇ ਮਨ ਵਿੱਚ ਸੋਚਿਆ ਕਿ ਇਸ ਬੱਚੇ ਨੂੰ ਪਾਲਣਾ ਚਾਹੀਦਾ। ਇਸ ਬੱਚੇ ਨੂੰ ਪਾਲਣ ਨਾਲ ਦੋ ਗੱਲਾਂ ਹੋਣਗੀਆਂ। ਪਹਿਲੀ ਤਾਂ ਇਹ ਵੇ ਕਿ ਇਸ ਬੱਚੇ ਦੀ ਜ਼ਿੰਦਗੀ ਬਚ ਜਾਵੇਗੀ ਤੇ ਦੂਜੀ ਇਹ ਵੇ ਕਿ ਸਾਧੂ ਦੁਆਰਾ ਕਹੀ ਗਈ ਪਹਿਲੀ ਗੱਲ ਵੀ ਪੂਰੀ ਹੋ ਜਾਵੇਗੀ ਕਿ ਸਫ਼ਰ ਵਿੱਚ ਇੱਕ ਤੋਂ ਭਲੇ ਦੋ ਹੁੰਦੇ ਹਨ ਤੇ ਇਸ ਨਾਲ ਗੱਲਾਂ ਕਰਦੇ ਉਹ ਦਿਨ ਵੀ ਆਸਾਨੀ ਨਾਲ ਬੀਤ ਜਾਵੇਗੀ। ਇਹ ਸਭ ਸੋਚ ਕੇ ਮਹਿੰਦਰ ਗੁਪਤ ਨੇ ਕਛੂਏ ਦੇ ਬੱਚੇ ਨੂੰ ਆਪਣੇ ਨਾਲ ਲੈ ਲਿਆ। ਹੁਣ ਸਫ਼ਰ ਵਿੱਚ ਉਸ ਦੇ ਨਾਲ ਉਹ ਕਛੂਏ ਦਾ ਬੱਚਾ ਵੀ ਸੀ। ਕੁਝ ਦਿਨ ਦੇ ਸਫ਼ਰ ਤੋਂ ਬਾਅਦ ਰਾਜਕੁਮਾਰ ਨੂੰ ਇੱਕ ਚੰਗੀ ਜਿਹੀ ਜਗ੍ਹਾ ਦਿਖਾਈ ਦਿੱਤੀ। ਉਸ ਸਥਾਨ ਤੇ ਪਹੁੰਚ ਕੇ ਉਸਨੇ ਕੁਝ ਖਾਧਾ ਪੀਤਾ ਤੇ ਫਿਰ ਕਛੂਏ ਦੇ ਬੱਚੇ ਨੂੰ ਬੋਲਿਆ, ਤੂੰ ਇੱਥੇ ਬੈਠਾ ਰਹੀਂ, ਮੈਂ ਥੋੜ੍ਹੀ ਦੇਰ ਸੌਂ ਜਾਵਾਂ। ਇਹ ਕਹਿ ਕੇ ਮਹਿੰਦਰ ਗੁਪਤ ਇੱਕ ਦਰਖਤ ਦੇ ਹੇਠਾਂ ਸੌਂ ਗਿਆ। ਉਸੇ ਦਰਖਤ ਦੇ ਉੱਪਰ ਇੱਕ ਸੱਪ ਤੇ ਇੱਕ ਕਾਂ ਰਹਿੰਦੇ ਸੀ।
ਉਹਨਾਂ ਦੋਵਾਂ ਦਾ ਇੱਕ ਦਸਤੂਰ ਸੀ ਕਿ ਜਦ ਕੋਈ ਮੁਸਾਫਰ ਉਸ ਦਰਖਤ ਦੇ ਹੇਠਾਂ ਠਹਿਰਦਾ ਤਾਂ ਸੱਪ ਉਸ ਨੂੰ ਡੰਗ ਲੈਂਦਾ ਤੇ ਕਾਂ ਉਸ ਦੀਆਂ ਅੱਖਾਂ ਕੱਢ ਲੈਂਦਾ ਸੀ। ਸੱਪ ਨੇ ਜਦ ਸੌਂਦੇ ਹੋਏ ਮੁਸਾਫਰ ਨੂੰ ਦੇਖਿਆ ਤਾਂ ਦਰਖਤ ਤੋਂ ਹੇਠਾਂ ਉਤਰਿਆ ਤੇ ਰਾਜਕੁਮਾਰ ਨੂੰ ਡੰਗ ਲਿਆ। ਸੱਪ ਦੇ ਡੰਗਣ ਨਾਲ ਰਾਜਕੁਮਾਰ ਦੇ ਸਾਹ ਮੁੱਕ ਗਏ। ਕੁਝ ਦੇਰ ਬਾਅਦ ਜਦ ਕਛੂਏ ਦੀ ਨਜ਼ਰ ਮਹਿੰਦਰ ਗੁਪਤ ਤੇ ਪਈ ਤਾਂ ਉਸ ਨੂੰ ਮਰਿਆ ਹੋਇਆ ਦੇਖ ਕੇ ਉਹ ਘਬਰਾ ਗਿਆ ਤੇ ਮਹਿੰਦਰ ਗੁਪਤ ਦੇ ਉੱਪਰ ਬੈਠ ਕੇ ਰੋਣ ਲੱਗਿਆ। ਕੁਝ ਦੇਰ ਬਾਅਦ ਕਾਂ ਵੀ ਦਰਖਤ ਤੋਂ ਹੇਠਾਂ ਉਤਰਿਆ ਤੇ ਜਿਉਂ ਹੀ ਉਸਨੇ ਮਹਿੰਦਰ ਗੁਪਤ ਦੀਆਂ ਅੱਖਾਂ ਕੱਢਣੀਆਂ ਚਾਹੀਆਂ ਤਾਂ ਉਸ ਵੇਲੇ ਕਛੂਏ ਨੇ ਝਪਟ ਕੇ ਕਾਂ ਦੀ ਧੌਣ ਨੂੰ ਮੂੰਹ ਵਿੱਚ ਫੜ ਲਿਆ। ਕਾਂ ਨੇ ਬਹੁਤ ਜ਼ੋਰ ਲਗਾਇਆ ਪਰ ਕਛੂਏ ਨੇ ਉਹਨੂੰ ਨਹੀਂ ਛੱਡਿਆ। ਤਾਂ ਕਾਂ ਨੇ ਸੱਪ ਨੂੰ ਆਵਾਜ਼ ਮਾਰੀ। ਕਾਂ ਦੀ ਆਵਾਜ਼ ਸੁਣ ਕੇ ਸੱਪ ਆ ਗਿਆ। ਸੱਪ ਨੇ ਬੜੇ ਜ਼ੋਰ ਨਾਲ ਕਛੂਏ ਦੀ ਪਿੱਠ ਤੇ ਡੰਗ ਮਾਰਿਆ, ਪਰ ਇਸ ਦਾ ਉਸ ਤੇ ਕੋਈ ਅਸਰ ਨਾ ਹੋਇਆ। ਸੱਪ ਨੇ ਕਈ ਵਾਰ ਕਛੂਏ ਦੀ ਪਿੱਠ ਤੇ ਡੰਗ ਮਾਰਿਆ, ਪਰ ਹਰ ਵਾਰ ਇਸ ਦਾ ਅਸਰ ਖਾਲੀ ਗਿਆ। ਜਦ ਸੱਪ ਦਾ ਕਛੂਏ ਤੇ ਵੱਸ ਨਾ ਚੱਲਿਆ ਤਾਂ ਉਸਨੇ ਕਛੂਏ ਨੂੰ ਪ੍ਰਾਰਥਨਾ ਕੀਤੀ ਕਿ ਤੂੰ ਮੇਰੇ ਦੋਸਤ ਨੂੰ ਛੱਡ ਦੇ। ਇਹ ਸੁਣ ਕੇ ਕਛੂਆ ਬੋਲਿਆ, ਨਹੀਂ, ਤੂੰ ਮੇਰੇ ਦੋਸਤ ਨੂੰ ਡੰਗ ਲਿਆ, ਹੁਣ ਮੈਂ ਵੀ ਤੇਰੇ ਦੋਸਤ ਦੀ ਜਾਨ ਲਵਾਂਗਾ। ਤੂੰ ਮੇਰੇ ਦੋਸਤ ਨੂੰ ਛੱਡ ਦੇ, ਮੈਂ ਤੇਰੇ ਦੋਸਤ ਨੂੰ ਜਿੰਦਾ ਕਰ ਦੇਵਾਂਗਾ। ਇਹ ਕਹਿ ਕੇ ਸੱਪ ਨੇ ਡੰਗੀ ਹੋਈ ਥਾਂ ਤੇ ਮੂੰਹ ਰੱਖ ਕੇ ਮਹਿੰਦਰ ਗੁਪਤ ਦੇ ਸਰੀਰ ਵਿੱਚੋਂ ਸਾਰਾ ਜ਼ਹਿਰ ਖਿੱਚ ਲਿਆ ਤੇ ਬੋਲਿਆ, ਹੁਣ ਤੂੰ ਮੇਰੇ ਦੋਸਤ ਨੂੰ ਛੱਡ ਦੇ। ਕਛੂਏ ਨੇ ਜਦ ਰਾਜਕੁਮਾਰ ਨੂੰ ਦੇਖਿਆ, ਉਸ ਨੂੰ ਥੋੜਾ ਹੋਸ਼ ਆ ਰਿਹਾ, ਉਸ ਦਾ ਜ਼ਹਿਰ ਉਤਰਿਆ ਹੈ, ਤਾਂ ਉਸਨੇ ਕਾਂ ਨੂੰ ਛੱਡ ਦਿੱਤਾ। ਜਦ ਮਹਿੰਦਰ ਗੁਪਤ ਨੂੰ ਹੋਸ਼ ਆਇਆ ਤਾਂ ਕਛੂਏ ਨੇ ਉਸ ਸੱਪ ਦੇ ਡੰਗਣ ਦਾ ਸਾਰਾ ਹਾਲ ਸੁਣਾਇਆ। ਕਛੂਏ ਦੀ ਗੱਲ ਸੁਣ ਕੇ ਮਹਿੰਦਰ ਗੁਪਤ ਦੇ ਮਨ ਚੋਂ ਉਸ ਸਾਧੂ ਦੁਆਰਾ ਦੱਸੀ ਗਈ ਪਹਿਲੀ ਗੱਲ ਜਿਹੜੀ ਸੀ ਉਹ ਯਾਦ ਆ ਗਈ ਤੇ ਉਹ ਸੋਚਣ ਲੱਗਿਆ ਕਿ ਸਾਧੂ ਮਹਾਰਾਜ ਦੀ ਇੱਕ ਗੱਲ ਤਾਂ ਕੰਮ ਆਈ ਏ ਕਿ ਇੱਕ ਤੋਂ ਭਲੇ ਦੋ ਹੁੰਦੇ ਹਨ। ਰਾਜਕੁਮਾਰ ਨੇ ਮਨ ਹੀ ਮਨ ਸਾਧੂ ਦਾ ਧੰਨਵਾਦ ਕੀਤਾ ਤੇ ਅੱਗੇ ਨੂੰ ਚੱਲ ਪਿਆ। ਚੱਲਦੇ ਚੱਲਦੇ ਕੁਝ ਦਿਨਾਂ ਬਾਅਦ ਜਦ ਸਮੁੰਦਰ ਦੇ ਕਿਨਾਰੇ ਪਹੁੰਚਿਆ ਤਾਂ ਕਛੂਏ ਦੇ ਬੱਚੇ ਨੇ ਕਿਹਾ, ਦੋਸਤ, ਮੇਰਾ ਦੇਸ਼ ਆ ਗਿਆ। ਜੇਕਰ ਤੂੰ ਕਹੇ ਤਾਂ ਮੈਂ ਆਪਣੇ ਮਾਂ-ਪਿਓ ਨੂੰ ਮਿਲ ਲਵਾਂ। ਉਹਨਾਂ ਤੋਂ ਵਿਛੜੇ ਮੈਨੂੰ ਬਹੁਤ ਦਿਨ ਹੋ ਗਏ ਹਨ, ਉਹ ਬਹੁਤ ਦੁਖੀ ਹੋਣਗੇ। ਮਹਿੰਦਰ ਗੁਪਤ ਨੇ ਉਸ ਨੂੰ ਜਾਣ ਦੀ ਆਗਿਆ ਦੇ ਦਿੱਤੀ ਤੇ ਖੁਦ ਰਾਤ ਨੂੰ ਸਮੁੰਦਰ ਦੇ ਕਿਨਾਰੇ ਉਸ ਜੰਗਲ ਵਿੱਚ ਠਹਿਰ ਗਿਆ। ਜਿਸ ਜੰਗਲ ਚੋਂ ਰਾਜਕੁਮਾਰ ਰੁਕਿਆ ਹੋਇਆ ਸੀ, ਉਸੇ ਜੰਗਲ ਚੋਂ ਕੁਝ ਦੂਰੀ ਤੇ ਇੱਕ ਠੱਗ ਦਾ ਪਰਿਵਾਰ ਰਹਿੰਦਾ ਸੀ। ਠੱਗ ਦੇ ਦੋ ਕੁੜੀਆਂ ਤੇ ਚਾਰ ਮੁੰਡੇ ਸੀ। ਉਸ ਦੀ ਵੱਡੀ ਧੀ ਜੋਤਿਸ਼ ਵਿਦਿਆ ਜਾਣਦੀ ਸੀ। ਜਦ ਵੀ ਕੋਈ ਰਾਹਗੀਰ ਜਾਂ ਕੋਈ ਯਾਤਰੀ ਉਸ ਜੰਗਲ ਵਿੱਚੋਂ ਲੰਘਦਾ ਤਾਂ ਉਸ ਦੇ ਕੋਲ ਕੁਝ ਕੀਮਤੀ ਸਮਾਨ ਹੁੰਦਾ ਤਾਂ ਠੱਗ ਦੀ ਧੀ ਵੱਡੀ ਧੀ ਆਪਣੀ ਵਿਦਿਆ ਤੋਂ ਜਾਣ ਲੈਂਦੀ ਸੀ। ਅੱਜ ਫੇਰ ਉਸ ਨੂੰ ਬਹੁਤ ਦਿਨਾਂ ਬਾਅਦ ਖਜ਼ਾਨੇ ਦੀ ਮਹਿਕ ਆਈ। ਉਸਨੇ ਆਪਣੇ ਪਿਓ ਨੂੰ ਕਿਹਾ, ਇਸ ਤਰ੍ਹਾਂ ਲੱਗ ਰਿਹਾ ਕਿ ਇਸ ਜੰਗਲ ਵਿੱਚ ਇੱਕ ਮੁਸਾਫਰ ਆਇਆ ਹੋਇਆ ਤੇ ਉਸ ਦੇ ਕੋਲ ਚਾਰ ਲਾਲ ਆ। ਜੇਕਰ ਉਸ ਰਾਹਗੀਰ ਨੂੰ ਇੱਥੇ ਲੈ ਆਓ ਤਾਂ ਉਸ ਤੋਂ ਲਾਲ ਲੈਣਾ ਮੇਰਾ ਕੰਮ ਆ।
ਜੇਕਰ ਉਹ ਲਾਲ ਸਾਨੂੰ ਮਿਲ ਜਾਣ ਤਾਂ ਅਸੀਂ ਜ਼ਿੰਦਗੀ ਭਰ ਲਈ ਨਿਹਾਲ ਹੋ ਜਾਵਾਂਗੇ, ਪਰ ਉਸ ਰਾਹਗੀਰ ਨੂੰ ਮਾਰਨਾ ਨਹੀਂ, ਉਸ ਨੂੰ ਜਿੰਦਾ ਫੜ ਕੇ ਲਿਆਓ। ਠੱਗ ਆਪਣੇ ਪੁੱਤਾਂ ਦੇ ਨਾਲ ਉਸੇ ਵੇਲੇ ਉਸ ਦੀ ਤਲਾਸ਼ ਵਿੱਚ ਨਿਕਲ ਪੈਂਦਾ। ਉਹ ਥੋੜ੍ਹੀ ਦੂਰ ਚੱਲੇ ਕਿ ਉਹਨਾਂ ਦੇਖਿਆ ਕਿ ਆਦਮੀ ਦਰਖਤ ਦੇ ਹੇਠਾਂ ਸੌਂ ਰਿਹਾ ਸੀ। ਉਸ ਨੂੰ ਦੇਖ ਕੇ ਉਹਨਾਂ ਨੇ ਸੋਚਿਆ ਕਿ ਇਹ ਉਹੀ ਰਾਹਗੀਰ ਹੋ ਸਕਦਾ ਜਿਸ ਦੇ ਕੋਲ ਲਾਲ ਆ। ਉਹ ਉਸ ਨੂੰ ਬਹਿਲਾ ਫੁਸਲਾ ਕੇ ਆਪਣੀ ਵੱਡੀ ਧੀ ਦੇ ਕੋਲ ਲੈ ਆਏ ਤੇ ਇੱਕ ਝੌਂਪੜੀ 'ਚੋਂ ਠਹਿਰਾ ਦਿੱਤਾ। ਇਸ ਤੋਂ ਬਾਅਦ ਉਹ ਆਪਣੀ ਧੀ ਕੋਲ ਗਿਆ ਤੇ ਉਸ ਨੂੰ ਕਿਹਾ ਕਿ ਅਸੀਂ ਉਸ ਮੁਸਾਫਰ ਨੂੰ ਲੈ ਆਏ ਹਾਂ, ਹੁਣ ਇਸ ਤੋਂ ਲਾਲ ਕਢਵਾਉਣਾ ਤੇਰਾ ਕੰਮ। ਠੱਗ ਦੀ ਵੱਡੀ ਧੀ ਨੇ ਪੂਰੇ ਵਿਸ਼ਵਾਸ ਨਾਲ ਕਿਹਾ, ਤੁਸੀਂ ਚਿੰਤਾ ਨਾ ਕਰੋ, ਮੈਂ ਇਸ ਤੋਂ ਲਾਲ ਕਢਵਾ ਲਵਾਂਗੀ। ਠੱਗ ਦੀ ਛੋਟੀ ਧੀ ਨੇ ਜਦ ਰਾਜਕੁਮਾਰ ਮਹਿੰਦਰਗੁਪਤ ਨੂੰ ਦੇਖਿਆ ਤਾਂ ਉਹ ਦਿਲੋਂ ਜਾਨ ਨਾਲ ਉਸ ਤੇ ਮੋਹਿਤ ਹੋ ਗਈ। ਪਹਿਲੀ ਹੀ ਨਜ਼ਰ 'ਚੋਂ ਉਹ ਆਪਣਾ ਦਿਲ ਉਸ ਰਾਜਕੁਮਾਰ ਨੂੰ ਦੇ ਬੈਠੀ, ਪਰ ਭਰਾਵਾਂ ਦੇ ਡਰ ਤੋਂ ਕੁਝ ਨਾ ਕਹਿ ਸਕੀ। ਪਰ ਮਨ ਹੀ ਮਨ ਉਸ ਨੂੰ ਬਚਾਉਣ ਦੀ ਤਰਕੀਬ ਸੋਚਣ ਲੱਗੀ। ਕੋਈ ਦੇਰ ਬਾਅਦ ਠੱਗ ਦੀ ਵੱਡੀ ਧੀ ਨੇ ਖਾਣਾ ਬਣਾਇਆ ਤੇ ਉਸ ਵਿੱਚ ਜ਼ਹਿਰ ਮਿਲਾ ਦਿੱਤਾ। ਉਹੀ ਖਾਣਾ ਉਸਨੇ ਮਹਿੰਦਰਗੁਪਤ ਨੂੰ ਪਰੋਸ ਦਿੱਤਾ। ਜਦ ਥਾਲੀ ਮਹਿੰਦਰਗੁਪਤ ਦੇ ਸਾਹਮਣੇ ਆਈ ਤਾਂ ਉਸਨੇ ਖਾਣੇ ਦਾ ਇੱਕ ਨਿਵਾਲਾ ਤੋੜਿਆ ਤੇ ਜਿਵੇਂ ਹੀ ਉਸ ਨੂੰ ਖਾਣ ਲੱਗਿਆ ਤਾਂ ਉਸ ਨੂੰ ਸਾਧੂ ਦੀ ਦੂਜੀ ਕਹੀ ਹੋਈ ਗੱਲ ਯਾਦ ਆ ਗਈ। ਉਸਨੇ ਥਾਲੀ ਵਿੱਚੋਂ ਥੋੜ੍ਹਾ ਜਿਹਾ ਭੋਜਨ ਕੱਢ ਕੇ ਕੁੱਤੇ ਦੇ ਸਾਹਮਣੇ ਪਾ ਦਿੱਤਾ। ਜਿਵੇਂ ਹੀ ਉਸ ਕੁੱਤੇ ਨੇ ਉਸ ਖਾਣੇ ਨੂੰ ਖਾਧਾ ਤਾਂ ਉਹ ਉਸੇ ਵੇਲੇ ਮਰ ਗਿਆ। ਇਹ ਦੇਖ ਕੇ ਮਹਿੰਦਰਗੁਪਤ ਨੇ ਭੋਜਨ ਨਾ ਖਾਧਾ। ਉਸਨੇ ਆਪਣੇ ਮਨ ਵਿੱਚ ਸੋਚਿਆ ਬਈ ਸਾਧੂ ਦੀ ਦੂਜੀ ਕਹੀ ਹੋਈ ਗੱਲ ਵੀ ਕੰਮ ਆ ਗਈ ਹੈ। ਦੂਜੇ ਪਾਸੇ ਆਪਣੀ ਚਾਲ ਨੂੰ ਨਾਕਾਮਯਾਬ ਹੁੰਦੇ ਦੇਖ ਠੱਗ ਦੀ ਧੀ ਗੁੱਸੇ ਵਿੱਚ ਆ ਗਈ, ਪਰ ਉਹ ਆਪਣੇ ਗੁੱਸੇ ਨੂੰ ਅੰਦਰੇ ਅੰਦਰ ਪੀ ਗਈ। ਉਸਨੇ ਮਹਿੰਦਰਗੁਪਤ ਦੇ ਉਸਨੇ ਮਹਿੰਦਰ ਪ੍ਰਤਾਪ ਦੇ ਸੌਣ ਲਈ ਬਿਸਤਰਾ ਤਿਆਰ ਕਰਵਾ ਦਿੱਤਾ ਤੇ ਕਿਹਾ, ਹੁਣ ਤੁਸੀਂ ਆਰਾਮ ਕਰੋ, ਕਈ ਦਿਨਾਂ ਦੇ ਸਫ਼ਰ ਦੀ ਯਾਤਰਾ ਕਰਕੇ ਥੱਕ ਗਏ ਹੋਵੋਗੇ। ਰਾਜਕੁਮਾਰ ਜਦ ਸੌਣ ਵਾਲੇ ਕਮਰੇ ਚੋਂ ਆਇਆ ਤਾਂ ਉਸ ਨੂੰ ਵਧੀਆ ਸਾਫ਼ ਚਾਦਰ ਪਲੰਘ ਤੇ ਵਿਛੀ ਹੋਈ ਦਿਖਾਈ ਦਿੱਤੀ ਤੇ ਸੋਚਿਆ, ਜੋ ਹੋਇਆ ਸੋ ਹੋਇਆ, ਕਈ ਦਿਨਾਂ ਬਾਅਦ ਚੈਨ ਦੀ ਨੀਂਦ ਸੋਵਾਂਗਾ। ਉਹ ਜਿਵੇਂ ਹੀ ਪਲੰਘ ਤੇ ਬੈਠਣ ਨੂੰ ਤਿਆਰ ਹੋਇਆ ਤਾਂ ਉਸ ਨੂੰ ਸਾਧੂ ਦੀ ਤੀਜੀ ਗੱਲ ਯਾਦ ਆਈ ਕਿ ਪਰਦੇਸ ਚੋਂ ਹਮੇਸ਼ਾ ਬਿਸਤਰ ਨੂੰ ਝਾੜ ਕੇ ਸੋਵੀਂ। ਜਿਵੇਂ ਹੀ ਉਸਨੇ ਬਿਸਤਰ ਨੂੰ ਝਾੜਿਆ ਤਾਂ ਉਸਦੇ ਹੋਸ਼ ਉੱਡ ਗਏ। ਉਹ ਬਿਸਤਰਾ ਇੱਕ ਕੱਚੇ ਸੂਤ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਹੇਠਾਂ ਅੱਗ ਦਾ ਖੂਹ ਸੀ। ਮਹਿੰਦਰਗੁਪਤ ਨੇ ਦੇਖਿਆ ਖੂਹ ਦੇ ਅੰਦਰ ਵੱਡੇ ਵੱਡੇ ਅੱਗ ਦੇ ਅੰਗਾਰੇ ਸਨ। ਉਸਨੇ ਸੋਚਿਆ, ਸਾਧੂ ਦੀ ਤੀਜੀ ਗੱਲ ਵੀ ਕੰਮ ਆਈ। ਉਸਨੇ ਇੱਕ ਵਾਰ ਫਿਰ ਮਨ ਚੋਂ ਸਾਧੂ ਦਾ ਧੰਨਵਾਦ ਕੀਤਾ ਤੇ ਨੇੜੇ ਪਈ ਹੋਈ ਟੁੱਟੀ ਹੋਈ ਮੰਜੀ ਤੇ ਸੌਂ ਗਿਆ। ਥੋੜ੍ਹੀ ਦੇਰ ਪਹਿਲਾਂ ਜੋ ਰਾਜਕੁਮਾਰ ਚੈਨ ਦੀ ਨੀਂਦ ਲੈਣ ਦੀ ਸੋਚ ਰਿਹਾ ਸੀ, ਹੁਣ ਉਸ ਦੀ ਨੀਂਦ ਉਸ ਦੀਆਂ ਅੱਖਾਂ ਤੋਂ ਕੋਹਾਂ ਦੂਰ ਉੱਡ ਚੁੱਕੀ ਸੀ। ਉਸ ਲਈ ਅੱਜ ਦੀ ਰਾਤ ਬਚਣਾ ਜਿਹੜਾ ਸੀ ਉਹ ਔਖਾ ਸੀ।
ਹੁਣ ਤਾਂ ਉਸ ਨੂੰ ਆਪਣੀ ਜਾਨ ਦੇ ਲਾਲੇ ਪੈ ਗਏ ਸਨ। ਉਹ ਸੋਚਣ ਲੱਗਿਆ ਕਿ ਅੱਜ ਦੀ ਰਾਤ ਬਚਣਾ ਬਹੁਤ ਔਖਾ। ਉਸ ਵੇਲੇ ਠੱਗ ਦੀ ਛੋਟੀ ਧੀ ਮੌਕਾ ਦੇਖ ਕੇ ਉਸ ਕੋਲ ਆਈ ਤੇ ਕਹਿਣ ਲੱਗੀ, ਮੈਂ ਤੈਨੂੰ ਪਸੰਦ ਕਰਦੀ ਹਾਂ, ਪਰ ਅੱਜ ਦੀ ਰਾਤ ਮੇਰੇ ਵੱਸ ਵਿੱਚ ਕੁਝ ਨਹੀਂ। ਅੱਜ ਦੀ ਰਾਤ ਮੇਰੀ ਵੱਡੀ ਭੈਣ ਦੀ ਵਾਰੀ ਹੈ। ਜਿਸ ਤਰ੍ਹਾਂ ਵੀ ਹੋ ਸਕੇ ਬਸ ਅੱਜ ਦੀ ਰਾਤ ਮੇਰੀ ਭੈਣ ਤੋਂ ਆਪਣੇ ਪ੍ਰਾਣ ਬਚਾ ਲੈ, ਕੱਲ੍ਹ ਮੇਰੀ ਵਾਰੀ ਹੈ। ਹੇ ਸੁਆਮੀ, ਮੈਂ ਤੁਹਾਡੀ ਦਾਸੀ ਹਾਂ ਤੇ ਮੈਂ ਤੁਹਾਨੂੰ ਬਚਾ ਲਵਾਂਗੀ। ਇੰਨਾ ਕਹਿ ਕੇ ਠੱਗ ਦੀ ਛੋਟੀ ਧੀ ਚਲੀ ਗਈ। ਜਦ ਸਾਰੇ ਲੋਕ ਖਾਣਾ ਖਾ ਚੁੱਕੇ ਸੀ ਤਾਂ ਠੱਗ ਦੀ ਵੱਡੀ ਧੀ ਕਮਰੇ ਵੱਲ ਚੱਲ ਪਈ ਤੇ ਸੋਚਣ ਲੱਗੀ, ਹੁਣ ਤੱਕ ਉਹ ਰਾਹਗੀਰ ਸੜ ਕੇ ਰਾਖ ਹੋ ਗਿਆ ਹੋਵੇਗਾ। ਪਰ ਜਿਵੇਂ ਹੀ ਉਹ ਕਮਰੇ ਦੇ ਅੰਦਰ ਆਈ ਤਾਂ ਦੇਖਿਆ ਬਈ ਰਾਹਗੀਰ ਤਾਂ ਬਿਲਕੁਲ ਸਹੀ ਸਲਾਮਤ ਟੁੱਟੀ ਹੋਈ ਮੰਜੀ ਤੇ ਪਿਆ ਹੋਇਆ ਵਾ। ਉਸਦੇ ਗੁੱਸੇ ਦੀ ਕੋਈ ਹੱਦ ਨਾ ਰਹੀ। ਉਸਨੇ ਉਸੇ ਵੇਲੇ ਆਪਣੀ ਕਟਾਰ ਕੱਢ ਕੇ ਗੁੱਸੇ ਨਾਲ ਬੋਲੀ, ਜਾਂ ਤਾਂ ਮੈਨੂੰ ਆਪਣੇ ਚਾਰੇ ਲਾਲ ਦੇ ਦੇ, ਨਹੀਂ ਤਾਂ ਮੈਂ ਤੈਨੂੰ ਮਾਰ ਦੇਵਾਂਗੀ। ਉਸੇ ਸਮੇਂ ਮਹਿੰਦਰ ਗੁਪਤ ਨੂੰ ਸਾਧੂ ਦੀ ਚੌਥੀ ਗੱਲ ਯਾਦ ਆਈ ਕਿ ਜੇਕਰ ਕਿਸੇ ਦੁਸ਼ਮਣ ਦੇ ਜਾਲ ਵਿੱਚ ਫਸ ਜਾਓ ਤਾਂ ਜਿੱਥੋਂ ਤੱਕ ਹੋ ਸਕੇ ਨਰਮੀ ਤੇ ਗਿਆਨ ਦੀਆਂ ਗੱਲਾਂ ਸੁਣਾ ਕੇ ਆਪਣਾ ਉਦੇਸ਼ ਪ੍ਰਾਪਤ ਕਰੀਂ। ਉਸਨੇ ਸੋਚਿਆ ਅੱਜ ਰਾਤ ਬਚਣਾ ਮੁਸ਼ਕਲ ਆ, ਪਰ ਸਾਧੂ ਦੀ ਚੌਥੀ ਗੱਲ ਵੀ ਅਜਮਾਉਣੀ ਚਾਹੀਦੀ। ਮਹਿੰਦਰ ਗੁਪਤ ਨੇ ਇਹ ਸਭ ਸੋਚ ਕੇ ਕੁੜੀ ਨੂੰ ਕਿਹਾ, ਮੇਰੇ ਕੋਲ ਲਾਲ ਨਹੀਂ ਹਨ, ਜੇਕਰ ਤੂੰ ਮੈਨੂੰ ਮਾਰੇਂਗੀ ਤਾਂ ਉਵੇਂ ਵੀ ਪਛਤਾਵੇਂਗੀ ਜਿਵੇਂ ਬਣਜਾਰਾ ਆਪਣੇ ਕੁੱਤੇ ਨੂੰ ਮਾਰ ਕੇ ਪਛਤਾਇਆ ਸੀ। ਕੁੜੀ ਗੁੱਸੇ ਵਿੱਚ ਬੋਲੀ, ਕੌਣ ਵਣਜਾਰਾ ਤੇ ਕਿਹੜਾ ਕੁੱਤਾ, ਕੀ ਬੋਲ ਰਿਹਾ ਵਾਂ? ਤਾਂ ਰਾਜਕੁਮਾਰ ਬੋਲਿਆ, ਤੂੰ ਨਹੀਂ ਜਾਣਦੀ ਤਾਂ ਸੁਣ, ਇੱਕ ਵਣਜਾਰਾ ਸੀ, ਉਸਨੇ ਇੱਕ ਕੁੱਤਾ ਪਾਲ ਰੱਖਿਆ ਸੀ। ਉਹ ਕੁੱਤਾ ਬਹੁਤ ਹੀ ਸਮਝਦਾਰ ਸੀ, ਜਿਸ ਨੂੰ ਵਣਜਾਰਾ ਆਪਣੀ ਔਲਾਦ ਤੋਂ ਵੀ ਜ਼ਿਆਦਾ ਪਿਆਰ ਕਰਦਾ ਸੀ। ਇੱਕ ਸਮਾਂ ਇਸ ਤਰ੍ਹਾਂ ਦਾ ਆਇਆ ਕਿ ਇੱਕ ਭਿਆਨਕ ਬਿਮਾਰੀ ਦੇ ਚੱਲਦੇ ਵਣਜਾਰੇ ਦਾ ਸਾਰਾ ਪਰਿਵਾਰ ਉਸ ਬਿਮਾਰੀ ਦੀ ਚਪੇਟ ਵਿੱਚ ਆ ਗਿਆ ਤੇ ਵਣਜਾਰੇ ਦੀ ਕਰੋੜਾਂ ਦੀ ਜਾਇਦਾਦ ਵਿਕ ਗਈ। ਦੁਖੀ ਵਣਜਾਰਾ ਆਪਣੇ ਕੁੱਤੇ ਨੂੰ ਲੈ ਕੇ ਆਗਰਾ ਦੇ ਇੱਕ ਸ਼ਾਹੂਕਾਰ ਕੋਲ ਜਾਂਦਾ ਤੇ ਸ਼ਾਹੂਕਾਰ ਨੂੰ ਦਸ ਹਜ਼ਾਰ ਦੇ ਬਦਲੇ ਆਪਣਾ ਕੁੱਤਾ ਗਿਰਵੀ ਰੱਖਣ ਨੂੰ ਬੋਲਦਾ। ਉਸ ਸਮੇਂ ਦਸ ਹਜ਼ਾਰ ਇੱਕ ਬਹੁਤ ਵੱਡੀ ਰਕਮ ਹੁੰਦੀ ਸੀ। ਪਹਿਲਾਂ ਤਾਂ ਸ਼ਾਹੂਕਾਰ ਨੇ ਵਣਜਾਰੇ ਨੂੰ ਮਨਾ ਕਰ ਦਿੱਤਾ, ਪਰ ਫਿਰ ਕੁਝ ਸੋਚ ਕੇ ਉਸਨੇ ਵਣਜਾਰੇ ਨੂੰ ਦਸ ਹਜ਼ਾਰ ਰੁਪਏ ਦੇ ਦਿੱਤੇ। ਕੁਝ ਹੀ ਸਮਾਂ ਬੀਤਿਆ ਸੀ ਕਿ ਇੱਕ ਰਾਤ ਸ਼ਾਹੂਕਾਰ ਦੇ ਘਰ ਡਾਕੂ ਆ ਗਏ। ਵਣਜਾਰੇ ਦਾ ਕੁੱਤਾ ਸਭ ਦੇਖ ਰਿਹਾ ਸੀ। ਸੋਚਿਆ ਭੌਂਕਿਆ ਤਾਂ ਪਰਿਵਾਰ ਦੇ ਸਾਰੇ ਲੋਕ ਉੱਠ ਜਾਣਗੇ ਤੇ ਇਹ ਡਾਕੂ ਉਹਨਾਂ ਦਾ ਕਤਲ ਕਰ ਦੇਣਗੇ। ਉਹ ਚੁੱਪਚਾਪ ਬਸ ਉਹਨਾਂ ਨੂੰ ਦੇਖਦਾ ਰਿਹਾ। ਜਦ ਡਾਕੂ ਸ਼ਾਹੂਕਾਰ ਦੇ ਘਰੋਂ ਚੋਰੀ ਕੀਤੇ ਹੋਏ ਧਨ ਨੂੰ ਲੈ ਕੇ ਚੱਲ ਪਿਆ ਤਾਂ ਕੁੱਤਾ ਚੁੱਪਚਾਪ ਉਹਨਾਂ ਦੇ ਪਿੱਛੇ ਪਿੱਛੇ ਚੱਲ ਪਿਆ। ਸ਼ਾਹੂਕਾਰ ਕੋਲ ਇੰਨਾ ਧਨ ਸੀ ਕਿ ਡਾਕੂ ਉਸ ਨੂੰ ਲੈ ਤਾਂ ਆਏ, ਪਰ ਹੁਣ ਉਹਨਾਂ ਤੋਂ ਉਹ ਧਨ ਲੈ ਕੇ ਤੁਰਿਆ ਨਹੀਂ ਸੀ ਜਾ ਰਿਹਾ ਤੇ ਦਿਨ ਵੀ ਚੜ੍ਹਨ ਵਾਲਾ ਸੀ। ਡਾਕੂਆਂ ਨੇ ਸੋਚਿਆ ਧਨ ਨੂੰ ਇੱਕ ਤਲਾਬ ਦੇ ਅੰਦਰ ਲੁਕੋ ਦਿੱਤਾ ਜਾਵੇ ਤੇ ਬਾਅਦ ਵਿੱਚ ਆਰਾਮ ਨਾਲ ਆ ਕੇ ਕੱਢ ਲਵਾਂਗੇ। ਕੁੱਤਾ ਡਾਕੂਆਂ ਦੀ ਇਹ ਸਭ ਕਰਾਮਾਤ ਦੇਖ ਕੇ ਚੁੱਪਚਾਪ ਵਾਪਸ ਘਰ ਚਲਾ ਗਿਆ। ਸਵੇਰ ਹੋਈ ਤਾਂ ਸ਼ਾਹੂਕਾਰ ਦੇ ਘਰ ਰੌਲਾ ਪੈ ਗਿਆ। ਪਤਾ ਚੱਲਿਆ ਕਿ ਚੋਰ ਸਾਰਾ ਧਨ ਕੱਢ ਕੇ ਲੈ ਗਏ। ਸ਼ਾਹੂਕਾਰ ਦਾ ਤਾਂ ਰੋ ਰੋ ਕੇ ਬੁਰਾ ਹਾਲ ਸੀ। ਨੇੜੇ ਦੇ ਲੋਕ ਉਸ ਨੂੰ ਦਿਲਾਸਾ ਦੇ ਰਹੇ ਸੀ। ਸ਼ਾਹੂਕਾਰ ਨੇ ਰੋਂਦੇ ਹੋਏ ਕਿਹਾ, ਮੈਂ ਸੁਣਿਆ ਸੀ ਵਣਜਾਰੇ ਦਾ ਕੁੱਤਾ ਬੜਾ ਸਮਝਦਾਰ, ਪਰ ਇਹ ਤਾਂ ਨਮਕ ਹਰਾਮ ਤਾਂ ਇੱਕ ਵਾਰ ਵੀ ਭੌਂਕਿਆ ਨਹੀਂ। ਤਾਂ ਵਣਜਾਰੇ ਦਾ ਕੁੱਤਾ ਸ਼ਾਹੂਕਾਰ ਦੀ ਧੋਤੀ ਫੜ ਕੇ ਖਿੱਚਣ ਲੱਗਿਆ। ਕੁੱਤੇ ਦੀ ਹਰਕਤ ਦੇਖ ਨੇੜੇ ਇੱਕ ਸਮਝਦਾਰ ਵਿਅਕਤੀ ਨੇ ਸ਼ਾਹੂਕਾਰ ਨੂੰ ਕਿਹਾ, ਸੇਠ ਜੀ, ਇਹ ਕੁੱਤਾ ਕੁਝ ਕਹਿਣਾ ਚਾਹੁੰਦਾ ਵਾ, ਸਾਨੂੰ ਇਸ ਦੀ ਗੱਲ ਸੁਣਨੀ ਚਾਹੀਦੀ ਆ। ਸਾਰੇ ਲੋਕ ਉਸ ਦੇ ਪਿੱਛੇ ਪਿੱਛੇ ਹੋ ਗਏ। ਕੁੱਤਾ ਸਾਰਿਆਂ ਨੂੰ ਉਸੇ ਤਲਾਬ ਦੇ ਨੇੜੇ ਲੈ ਆਇਆ ਜਿੱਥੇ ਰਾਤ ਨੂੰ ਡਾਕੂਆਂ ਨੇ ਸਾਰਾ ਧਨ ਲੁਕੋਇਆ ਸੀ। ਕੁੱਤਾ ਤਲਾਬ ਵਿੱਚ ਵੜਿਆ ਤੇ ਅਸ਼ਰਫੀਆਂ ਨਾਲ ਭਰੀ ਥੈਲੀ ਆਪਣੇ ਮੂੰਹ ਚੋਂ ਦੱਬ ਕੇ ਬਾਹਰ ਆ ਗਿਆ। ਉਸੇ ਵੇਲੇ ਸ਼ਾਹੂਕਾਰ ਦੇ ਨੌਕਰ ਉਸ ਤਲਾਬ ਵਿੱਚ ਕੁੱਦ ਗਏ ਤੇ ਚੋਰੀ ਕੀਤਾ ਹੋਇਆ ਸਾਰਾ ਧਨ ਮਿਲ ਗਿਆ। ਇਹ ਸਭ ਦੇਖ ਕੇ ਸ਼ਾਹੂਕਾਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਕੁੱਤੇ ਨੂੰ ਕਹਿੰਦਾ, ਮੈਨੂੰ ਮਾਫ਼ ਕਰ ਦੇਵੀਂ, ਮੈਂ ਤੈਨੂੰ ਬਹੁਤ ਬੁਰਾ ਭਲਾ ਕਿਹਾ ਸੀ। ਉਸਨੇ ਕਾਗਜ਼ ਮੰਗਵਾਇਆ ਤੇ ਵਣਜਾਰੇ ਦੇ ਨਾਮ ਚਿੱਠੀ ਲਿਖੀ ਕਿ ਭਰਾਵਾ, ਤੇਰੇ ਕੁੱਤੇ ਨੇ ਮੇਰੇ ਦਸ ਹਜ਼ਾਰ ਪੂਰੇ ਕਰ ਦਿੱਤੇ, ਮੈਂ ਤੇਰੇ ਕੁੱਤੇ ਨੂੰ ਤੇਰੇ ਕੋਲ ਭੇਜ ਰਿਹਾ, ਜੇਕਰ ਤੈਨੂੰ ਹੋਰ ਵੀ ਪੈਸਿਆਂ ਦੀ ਜ਼ਰੂਰਤ ਹੋਵੇ ਤਾਂ ਮੇਰੇ ਕੋਲੋਂ ਆ ਕੇ ਲੈ ਜਾਵੀਂ। ਤੇ ਇਹ ਚਿੱਠੀ ਲਿਖ ਕੇ ਉਸਨੇ ਕੁੱਤੇ ਦੇ ਗਲ ਵਿੱਚ ਟੰਗ ਦਿੱਤੀ ਤੇ ਉਸ ਨੂੰ ਵਿਦਾ ਕਰ ਦਿੱਤਾ। ਕੁੱਤਾ ਘੁੰਮਦਾ ਘੁਮਾਉਂਦਾ ਚਾਰ ਪੰਜ ਦਿਨਾਂ ਬਾਅਦ ਵਣਜਾਰੇ ਕੋਲ ਪਹੁੰਚ ਜਾਂਦਾ। ਕੁੱਤੇ ਨੂੰ ਆਉਂਦਾ ਦੇਖ ਵਣਜਾਰੇ ਦੇ ਤਨ ਬਦਨ ਵਿੱਚ ਅੱਗ ਲੱਗ ਜਾਂਦੀ ਹੈ। ਕਹਿੰਦਾ, ਮੈਂ ਤੈਨੂੰ ਸ਼ਾਹੂਕਾਰ ਕੋਲ ਗਿਰਵੀ ਰੱਖ ਕੇ ਆਇਆ ਸੀ ਤੇ ਤੂੰ ਉੱਥੋਂ ਭੱਜ ਕੇ ਆ ਗਿਆ, ਤੂੰ ਮੇਰੀ ਬੇਇੱਜ਼ਤੀ ਕਰਵਾ ਦਿੱਤੀ। ਗੁੱਸੇ 'ਚੋਂ ਅੰਨ੍ਹਾ ਹੋਇਆ ਵਣਜਾਰਾ ਦਾਤ ਮਾਰ ਕੇ ਕੁੱਤੇ ਨੂੰ ਮਾਰ ਦਿੰਦਾ। ਕੁਝ ਦੇਰ ਬਾਅਦ ਜਦ ਉਸ ਦੀ ਨਜ਼ਰ ਕੁੱਤੇ ਦੇ ਗਲ ਵਿੱਚ ਟੰਗੀ ਹੋਈ ਪਰਚੀ ਤੇ ਪਈ ਤਾਂ ਵਣਜਾਰਾ ਉਹ ਪਰਚੀ ਕੱਢ ਕੇ ਉਸ ਨੂੰ ਪੜ੍ਹਦਾ। ਪਰਚੀ ਪੜ੍ਹਦੇ ਹੀ ਵਣਜਾਰਾ ਫੁੱਟ-ਫੁੱਟ ਕੇ ਰੋਣ ਲੱਗਦਾ। ਪਰ ਹੁਣ ਭਲਾ ਉਹ ਹੋ ਵੀ ਕੀ ਸਕਦਾ ਸੀ? ਵਣਜਾਰੇ ਦੀ ਕਹਾਣੀ ਸੁਣ ਕੇ ਮਹਿੰਦਰ ਗੁਪਤ ਠੱਗ ਦੀ ਧੀ ਨੂੰ ਕਹਿੰਦਾ ਕਿ ਜੇਕਰ ਹੋਰ ਕਹਾਣੀ ਸੁਣ, ਜੇ ਇੱਕ ਹੋਰ ਕਹਾਣੀ ਸੁਣ। ਇੱਕ ਰਾਜਾ ਦੇ ਕੋਲ ਇੱਕ ਬਹੁਤ ਹੀ ਸਮਝਦਾਰ ਪੜ੍ਹਿਆ ਹੋਇਆ ਤੋਤਾ ਸੀ। ਉਹ ਬੜਾ ਚਲਾਕ ਸੀ। ਇੱਕ ਦਿਨ ਰਾਜਾ ਤੋਤੇ ਨੂੰ ਆਪਣੇ ਨਾਲ ਗੰਗਾ ਇਸ਼ਨਾਨ ਤੇ ਲੈ ਗਿਆ ਤੇ ਉਸ ਨੂੰ ਇੱਕ ਦਰਖਤ ਤੇ ਬਿਠਾ ਕੇ ਖੁਦ ਇਸ਼ਨਾਨ ਕਰਨ ਲੱਗਿਆ ਤਾਂ ਤੋਤੇ ਦੀ ਨਜ਼ਰ ਅਮਰ ਫਲ ਤੇ ਪਈ, ਜੋ ਨੇੜੇ ਨਦੀ ਵਿੱਚ ਵਹਿੰਦਾ ਹੋਇਆ ਅੱਗੇ ਵਧ ਰਿਹਾ ਸੀ। ਤੋਤੇ ਨੇ ਉਸ ਨੂੰ ਨਦੀ ਤੋਂ ਬਾਹਰ ਕੱਢ ਲਿਆ ਤੇ ਰਾਜਾ ਦੇ ਆਉਣ ਤੇ ਉਸ ਨੂੰ ਅਮਰ ਫਲ ਉਸ ਨੂੰ ਦਿੰਦੇ ਹੋਏ ਬੋਲਿਆ, ਮਹਾਰਾਜ, ਇਹ ਅਮਰ ਫਲ ਆ, ਇਸ ਨੂੰ ਖਾ ਲਓ। ਰਾਜਾ ਨੇ ਕਿਹਾ, ਮੈਂ ਇਕੱਲਾ ਅਮਰ ਫਲ ਖਾ ਕੇ ਵੀ ਕੀ ਕਰਾਂਗਾ, ਆਪਣੇ ਬਾਗ ਚੋਂ ਲਗਾ ਦੇਵਾਂਗਾ। ਜਦ ਇਸ ਤੋਂ ਫਲ ਲੱਗਣਗੇ ਤਾਂ ਸਾਰੇ ਕੁਟੰਬ ਨੂੰ ਖਵਾ ਕੇ ਅਮਰ ਕਰ ਦੇਵਾਂਗਾ। ਗੰਗਾ ਇਸ਼ਨਾਨ ਤੋਂ ਵਾਪਸ ਆ ਕੇ ਰਾਜਾ ਨੇ ਉਹ ਫਲ ਮਾਲੀ ਨੂੰ ਦੇ ਕੇ ਕਿਹਾ, ਇਸ ਫਲ ਨੂੰ ਬਾਗ ਵਿੱਚ ਲਗਾ ਦੇ। ਥੋੜੇ ਮਹੀਨਿਆਂ ਵਿੱਚ ਦਰਖਤ ਫਲ ਤੇ ਫੁੱਲਾਂ ਨਾਲ ਭਰ ਗਿਆ। ਇੱਕ ਦਿਨ ਇੱਕ ਫਲ ਪੱਕ ਕੇ ਦਰਖਤ ਤੋਂ ਡਿੱਗ ਗਿਆ ਤਾਂ ਉਸ ਨੂੰ ਸੱਪ ਨੇ ਸੁੰਘ ਲਿਆ, ਜਿਸ ਨਾਲ ਉਹ ਜ਼ਹਿਰੀਲਾ ਹੋ ਗਿਆ। ਅਣਜਾਣ ਮਾਲੀ ਉਹ ਅਮਰ ਫਲ ਲੈ ਕੇ ਰਾਜਾ ਕੋਲ ਆਇਆ। ਰਾਜਾ ਫਲ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਕੁਝ ਸੋਚ ਕੇ ਬੋਲਿਆ, ਫਲ ਪਹਿਲਾਂ ਕੁੱਤੇ ਨੂੰ ਖਾਣ ਨੂੰ ਦੇ ਦਿੱਤਾ ਜਾਵੇ, ਕਿਉਂਕਿ ਰਾਜਾ ਬੜਾ ਨੀਤੀਵਾਦੀ ਤੇ ਵਿਚਾਰਵਾਨ ਸੀ। ਉਹ ਜਾਣਦਾ ਸੀ ਕਿ ਬਿਨਾਂ ਸੋਚੇ ਸਮਝੇ ਕਿਸੇ ਵੀ ਵਸਤੂ ਨੂੰ ਖਾਣਾ ਠੀਕ ਨਹੀਂ ਹੁੰਦਾ। ਰਾਜਾ ਨੇ ਜਿਵੇਂ ਹੀ ਉਹ ਫਲ ਕੁੱਤੇ ਨੂੰ ਖਵਾਇਆ, ਕੁੱਤਾ ਮਰ ਗਿਆ। ਇਹ ਦੇਖ ਕੇ ਰਾਜਾ ਨੇ ਗੁੱਸੇ ਵਿੱਚ ਆਪਣੇ ਤੋਤੇ ਨੂੰ ਕਿਹਾ, ਬੇਈਮਾਨ ਤੋਤੇ, ਤੂੰ ਮੈਨੂੰ ਜ਼ਹਿਰ ਦੇ ਕੇ ਮਾਰਨਾ ਚਾਹੁੰਦਾ ਸੀ? ਇਹ ਕਹਿ ਕੇ ਰਾਜਾ ਨੇ ਗੁੱਸੇ ਵਿੱਚ ਆ ਕੇ ਤੋਤੇ ਨੂੰ ਮਾਰ ਦਿੱਤਾ ਤੇ ਮਾਲੀ ਨੇ ਕਿਹਾ, ਇਸ ਦਰਖਤ ਦੇ ਚਾਰੇ ਪਾਸੇ ਘੇਰਾ ਪਾ ਦਿਓ, ਇਸ ਕਰਕੇ ਕੋਈ ਇਸ ਦਾ ਫਲ ਨਾ ਖਾ ਸਕੇ। ਇੱਕ ਦਿਨ ਉਸੇ ਸ਼ਹਿਰ ਵਿੱਚ ਇੱਕ ਸੱਸ ਬਹੂ ਵਿੱਚ ਬਹੁਤ ਲੜਾਈ ਹੋਈ। ਬਜ਼ੁਰਗ ਸੱਸ ਘਰੋਂ ਨਿਕਲ ਕੇ ਕਹਿਣ ਲੱਗੀ, ਅੱਜ ਮੈਂ ਰਾਜਾ ਦੇ ਬਾਗ ਵਿੱਚ ਜਾ ਕੇ ਜ਼ਹਿਰ ਵਾਲਾ ਫਲ ਖਾ ਕੇ ਮਰ ਜਾਵਾਂਗੀ। ਇਹ ਕਹਿ ਕੇ ਉਹ ਬਾਗ ਵਿੱਚ ਆਈ ਤੇ ਜਿਵੇਂ ਹੀ ਉਸਨੇ ਫਲ ਤੋੜ ਕੇ ਖਾਧਾ ਤਾਂ ਉਹ ਸੋਲਾਂ ਸਾਲ ਦੀ ਜਵਾਨ ਕੁੜੀ ਬਣ ਗਈ। ਜਦ ਰਾਜਾ ਨੂੰ ਇਹ ਸਮਾਚਾਰ ਮਿਲਿਆ ਤਾਂ ਉਸ ਨੂੰ ਸਾਰਾ ਮਾਜਰਾ ਸਮਝਦੇ ਦੇਰ ਨਾ ਲੱਗੀ। ਰਾਜਾ ਨੂੰ ਬੜਾ ਦੁੱਖ ਹੋਇਆ ਕਿ ਉਹ ਕਹਿਣ ਲੱਗਿਆ ਕਿ ਅਸਲ 'ਚੋਂ ਇਹ ਅਮਰ ਫਲ ਹੀ ਆ, ਮੈਂ ਬੇਕਾਰ ਚੋਂ ਹੀ ਐਨੇ ਸਮਝਦਾਰ ਤੋਤੇ ਨੂੰ ਮਾਰ ਦਿੱਤਾ। ਦੋਵੇਂ ਕਹਾਣੀਆਂ ਸੁਣਾਉਂਦੇ ਸੁਣਾਉਂਦੇ ਸਵੇਰਾ ਹੋ ਗਿਆ ਤੇ ਉਸ ਕੁੜੀ ਨੇ ਕਿਹਾ ਵੀ ਅਸੀਂ ਦਿਨ ਚੋਂ ਕਿਸੇ ਨੂੰ ਨਹੀਂ ਮਾਰਦੇ, ਤੂੰ ਅੱਜ ਤਾਂ ਮੈਨੂੰ ਗੱਲਾਂ ਵਿੱਚ ਲਗਾ ਕੇ ਆਪਣੀ ਜਾਨ ਬਚਾ ਲਈ, ਪਰ ਅੱਜ ਰਾਤ ਮੇਰੀ ਛੋਟੀ ਭੈਣ ਦੀ ਵਾਰੀ ਆ, ਉਹ ਤੈਨੂੰ ਹਰਗਿਜ਼ ਜਿਉਂਦਾ ਨਹੀਂ ਛੱਡੇਗੀ। ਜਦ ਠੱਗ ਦੀ ਛੋਟੀ ਧੀ ਨੂੰ ਪਤਾ ਲੱਗਿਆ ਕਿ ਮਹਿੰਦਰ ਗੁਪਤ ਜਿੰਦਾ ਤੇ ਬਿਲਕੁਲ ਸਹੀ ਸਲਾਮਤ ਆ, ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਆਪਣੀ ਭੈਣ ਨੂੰ ਦਿਖਾਉਣ ਲਈ ਉੱਪਰਲੇ ਮਨ ਤੋਂ ਬੋਲੀ, ਤੂੰ ਬੇਸਿੰਸਾ ਰਹਿ ਭੈਣ, ਮੈਂ ਅੱਜ ਇਸ ਤੋਂ ਲਾਲ ਲਏ ਬਿਨਾਂ ਛੱਡਣ ਵਾਲੀ ਨਹੀਂ ਆ। ਦਿਨ ਬੀਤਿਆ ਤੇ ਰਾਤ ਹੋਈ ਤਾਂ ਠੱਗ ਦੀ ਛੋਟੀ ਧੀ ਮਹਿੰਦਰ ਗੁਪਤ ਕੋਲ ਚਲੀ ਗਈ ਤੇ ਬੋਲੀ, ਭਗਵਾਨ ਦਾ ਸ਼ੁਕਰ ਆ ਜੋ ਤੂੰ ਚਲਾਕੀ ਨਾਲ ਆਪਣੀ ਜਾਨ ਬਚਾ ਲਈ। ਮਹਿੰਦਰ ਗੁਪਤ ਬੋਲਿਆ, ਤੁਸੀਂ ਸਾਰੇ ਇਸ ਤਰ੍ਹਾਂ ਕਿਉਂ ਕਰਦੇ ਹੋ? ਤਾਂ ਠੱਗ ਦੀ ਛੋਟੀ ਧੀ ਬੋਲੀ, ਸਾਡਾ ਤਾਂ ਇਹੀ ਕੰਮ ਆ ਕਿ ਮੇਰੇ ਭਰਾ ਤੇ ਪਿਓ ਮੁਸਾਫਰਾਂ ਨੂੰ ਫੜ ਕੇ ਲਿਆਉਂਦੇ ਆ ਤੇ ਅਸੀਂ ਦੋਵੇਂ ਭੈਣਾਂ ਆਪਣੀ ਚਲਾਕੀ ਨਾਲ ਉਹਨਾਂ ਤੋਂ ਮਾਲ ਲੈ ਲੈਂਦੀਆਂ ਤੇ ਉਹਨਾਂ ਨੂੰ ਮਾਰ ਦਿੰਦੀਆਂ। ਫਿਰ ਉਹ ਬੋਲੀ, ਪਰ ਤੂੰ ਚਿੰਤਾ ਨਾ ਕਰ, ਹੁਣ ਮੇਰੀ ਵਾਰੀ ਹੈ, ਮੈਂ ਤਾਂ ਦਿਲੋਂ ਜਾਨ ਨਾਲ ਤੇਰੀ ਦਾਸੀ ਆ, ਤੈਨੂੰ ਜਿਵੇਂ ਚੰਗਾ ਲੱਗੇ ਤੂੰ ਉਵੇਂ ਕਰ। ਐ ਸੁਣ ਕੇ ਮਹਿੰਦਰ ਗੁਪਤ ਬੋਲਿਆ, ਤੂੰ ਵੀ ਮੈਨੂੰ ਪਸੰਦ ਆ ਗਈ ਹੈ, ਦਿਲ ਕਰਦਾ ਕਿ ਹਰ ਪਲ ਤੇਰੇ ਨਾਲ ਹੀ ਰਹਾਂ। ਤੂੰ ਆਪਣੀ ਵੱਡੀ ਭੈਣ ਦੀ ਤਰ੍ਹਾਂ ਨਹੀਂ ਹੈ, ਤੂੰ ਇੱਕ ਨੇਕ ਦਿਲ ਔਰਤ ਆ ਤੇ ਤੈਥੋਂ ਮੇਰਾ ਕੁਝ ਵੀ ਲੁਕਿਆ ਹੋਇਆ ਨਹੀਂ। ਉਸ ਦੀ ਗੱਲ ਸੁਣ ਕੇ ਠੱਗ ਦੀ ਧੀ ਨੇ ਕਿਹਾ, ਤੂੰ ਕਹਿੰਦਾ ਕਿ ਮੈਥੋਂ ਕੁਝ ਵੀ ਲੁਕਿਆ ਹੋਇਆ ਨਹੀਂ, ਤੇ ਫਿਰ ਉਹ ਲਾਲ ਕਿੱਥੇ ਆ? ਰਾਜਕੁਮਾਰ ਨੇ ਕਿਹਾ, ਉਹ ਚਾਰੇ ਲਾਲ ਮੇਰੇ ਪੱਟ ਵਿੱਚ ਹਨ, ਜੇਕਰ ਤੂੰ ਕੱਢਣਾ ਚਾਹੇ ਤਾਂ ਕੱਢ ਲੈ। ਰਾਜਕੁਮਾਰ ਦੀ ਗੱਲ ਸੁਣ ਠੱਗ ਦੀ ਛੋਟੀ ਧੀ ਬੋਲੀ, ਉਹ ਲਾਲ ਤੈਨੂੰ ਹੀ ਮੁਬਾਰਕ ਹੋਣ, ਮੈਂ ਤਾਂ ਤੇਰੀ ਦਾਸੀ ਹਾਂ, ਤੇਰੇ ਦਰਸ਼ਨਾਂ ਦੀ ਪਿਆਸੀ ਹਾਂ, ਮੈਨੂੰ ਤੇਰੇ ਸਿਵਾਏ ਹੋਰ ਕੁਝ ਨਹੀਂ ਚਾਹੀਦਾ। ਐ ਸੁਣ ਮਹਿੰਦਰ ਗੁਪਤ ਬੋਲਿਆ, ਜੋ ਕੁਛ ਤੂੰ ਕਿਹਾ ਉਹ ਤਾਂ ਠੀਕ ਆ, ਪਰ ਇਹ ਪਿਆਰ ਦੀਆਂ ਗੱਲਾਂ ਸਭ ਧਰੀਆਂ ਧਰਾਈਆਂ ਰਹਿ ਜਾਣਗੀਆਂ ਜਦ ਸਾਡੇ ਸਰੀਰ ਵਿੱਚੋਂ ਪ੍ਰਾਣ ਹੀ ਨਹੀਂ ਰਹਿਣਗੇ, ਕਿਉਂਕਿ ਜਦ ਤੇਰੇ ਪਿਓ ਤੇ ਭਰਾਵਾਂ ਨੂੰ ਐਸਾ ਪਤਾ ਲੱਗੇਗਾ ਤਾਂ ਸਾਡੀ ਦੋਹਾਂ ਦੀ ਖੈਰ ਨਹੀਂ। ਤਦ ਠੱਗ ਦੀ ਧੀ ਬੋਲੀ, ਮੇਰੇ ਕੋਲ ਇਹਦਾ ਵੀ ਉਪਾਅ ਹੈ, ਅੱਜ ਰਾਤ ਨੂੰ ਸਾਰਿਆਂ ਦੇ ਸੌਣ ਤੋਂ ਬਾਅਦ ਅਸੀਂ ਇੱਥੋਂ ਭੱਜ ਜਾਵਾਂਗੇ ਤੇ ਕਿਤੇ ਬਹੁਤ ਦੂਰ ਜਾ ਕੇ ਰਹਾਂਗੇ, ਜਿੱਥੇ ਮੇਰੇ ਭਰਾ ਤੇ ਪਿਓ ਕਦੇ ਨਾ ਪਹੁੰਚ ਸਕਣ। ਮਹਿੰਦਰ ਗੁਪਤ ਬੋਲਿਆ, ਇਹ ਸਭ ਹੋਵੇਗਾ ਕਿਵੇਂ? ਤਾਂ ਠੱਗ ਦੀ ਧੀ ਬੋਲੀ, ਇੱਥੋਂ ਨਿਕਲਣ ਲਈ ਇੱਕ ਹੀ ਉਪਾਅ ਵਾ, ਮੇਰੇ ਪਿਓ ਦੇ ਕੋਲ ਦੋ ਊਠਣੀਆਂ ਹਨ, ਉਹਨਾਂ ਵਿੱਚੋਂ ਇੱਕ ਤਾਂ ਦਿਨ ਭਰ ਵਿੱਚ ਸੱਠ ਕੋਹ ਚੱਲਦੀ ਹੈ ਤੇ ਦੂਜੀ ਦਿਨ ਭਰ ਵਿੱਚ ਸੌ ਕੋਹ ਚੱਲਦੀ ਹੈ। ਤੂੰ ਉਹਨਾਂ ਵਿੱਚੋਂ ਵੱਡੀ ਵਾਲੀ ਨੂੰ ਖੋਲ੍ਹ ਕੇ ਲੈ ਆਵੀਂ, ਤਦ ਤੱਕ ਮੈਂ ਸਾਡੇ ਦੋਹਾਂ ਲਈ ਕੁਝ ਧਨ ਬੰਨ੍ਹ ਕੇ ਰੱਖ ਲੈਂਦੀ ਹਾਂ। ਜਦ ਅੱਧੀ ਰਾਤ ਹੋਈ ਤਾਂ ਮਹਿੰਦਰ ਗੁਪਤ ਊਠਣੀ ਨੂੰ ਖੋਲ੍ਹਣ ਚਲਾ ਗਿਆ। ਮਹਿੰਦਰ ਗੁਪਤ ਊਠਣੀ ਨੂੰ ਲੈ ਆਇਆ, ਪਰ ਜਲਦਬਾਜ਼ੀ ਕਾਰਨ ਉਹ ਵੱਡੀ ਦੀ ਥਾਂ ਤੇ ਛੋਟੀ ਨੂੰ ਲੈ ਆਇਆ।
ਠੱਗ ਦੀ ਧੀ ਬਹੁਤ ਸਾਰਾ ਮਾਲ ਲੈ ਕੇ ਊਠਣੀ ਤੇ ਬਹਿ ਗਈ। ਦੋਵੇਂ ਚੱਲ ਪਏ। ਊਠਣੀ ਜਦ ਚੱਲਦੀ ਚੱਲਦੀ ਸੱਠ ਕੋਹ ਪਹੁੰਚੀ ਤਾਂ ਜੰਗਲ ਵਿੱਚ ਰੁਕ ਗਈ। ਜੰਗਲ ਦੇ ਵਿਚਕਾਰ ਊਠਣੀ ਨੂੰ ਖੜੀ ਦੇਖ ਕੇ ਮਹਿੰਦਰ ਗੁਪਤ ਤੇ ਠੱਗ ਦੀ ਧੀ ਦੇ ਹੋਸ਼ ਉੱਡ ਗਏ। ਠੱਗ ਦੀ ਧੀ ਬੋਲੀ, ਅਨਰਥ ਹੋ ਗਿਆ, ਤੂੰ ਰਾਤ ਦੇ ਹਨੇਰੇ ਵਿੱਚ ਵੱਡੀ ਊਠਣੀ ਦੀ ਥਾਂ ਛੋਟੀ ਨੂੰ ਲੈ ਆਇਆ। ਮੇਰਾ ਪਿਓ ਤੇ ਭਰਾ ਆਉਂਦੇ ਹੀ ਹੋਣਗੇ, ਉਹ ਸਾਨੂੰ ਨਹੀਂ ਛੱਡਣਗੇ। ਇੱਧਰ ਜਦ ਸਵੇਰਾ ਹੋਇਆ ਤਾਂ ਠੱਗ ਨੇ ਦੇਖਿਆ ਵੀ ਉਹਦੀ ਧੀ ਤੇ ਮੁਸਾਫਰ ਦੋਨੋਂ ਗਾਇਬ ਆ। ਉਹਨੇ ਸੋਚਿਆ ਜ਼ਰੂਰ ਉਹ ਬਦਮਾਸ਼ ਮੇਰੀ ਧੀ ਨੂੰ ਭਜਾ ਕੇ ਲੈ ਗਿਆ। ਉਸਨੇ ਤਬੇਲੇ ਵਿੱਚ ਜਾ ਕੇ ਦੇਖਿਆ ਤਾਂ ਛੋਟੇ ਤਾਂ ਛੋਟੀ ਊਠਣੀ ਗਾਇਬ ਸੀ ਤੇ ਵੱਡੀ ਉੱਥੇ ਸੀ। ਉਹਨੇ ਸੋਚਿਆ ਕਿ ਉਹ ਜ਼ਿਆਦਾ ਦੂਰ ਨਹੀਂ ਗਏ ਹੋਣਗੇ। ਉਹ ਊਠਣੀ ਤੇ ਸਵਾਰ ਹੋ ਗਿਆ ਤੇ ਉਸਨੇ ਉਸ ਨੂੰ ਤੇਜ਼ੀ ਨਾਲ ਭਜਾਇਆ। ਥੋੜ੍ਹੀ ਦੇਰ ਚੋਂ ਜੰਗਲ ਚੋਂ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਮਹਿੰਦਰ ਗੁਪਤ ਤੇ ਉਸਦੀ ਧੀ ਰੁਕੇ ਹੋਏ ਸੀ। ਮਹਿੰਦਰ ਗੁਪਤ ਨੇ ਜਦ ਉਸ ਨੂੰ ਆਉਂਦੇ ਦੇਖਿਆ ਤਾਂ ਉਹ ਘਬਰਾ ਗਿਆ ਤੇ ਕਹਿਣ ਲੱਗਿਆ, ਦੇਖ ਤੇਰਾ ਪਿਓ ਆ ਰਿਹਾ, ਹੁਣ ਉਸ ਤੋਂ ਕਿਵੇਂ ਬਚਾਂਗੇ? ਉਸ ਕੁੜੀ ਨੇ ਕਿਹਾ, ਘਬਰਾ ਨਾ ਤੇ ਜੋ ਮੈਂ ਕਹਿੰਦੀ ਹਾਂ ਉਸ ਨੂੰ ਧਿਆਨ ਨਾਲ ਸੁਣ। ਜਾ ਕੇ ਉਸ ਦਰਖਤ ਤੇ ਚੜ੍ਹ ਜਾ ਤੇ ਜਦ ਮੇਰਾ ਪਿਓ ਤੈਨੂੰ ਫੜਨ ਲਈ ਆਵੇਗਾ ਤੇ ਦਰਖਤ ਚੜ੍ਹੇਗਾ ਤਾਂ ਮੈਂ ਚੁੱਪਚਾਪ ਵੱਡੀ ਵਾਲੀ ਊਠਣੀ ਤੇ ਚੜ੍ਹ ਕੇ ਉਸ ਨੂੰ ਤੇਰੇ ਦਰਖਤ ਵਾਲੀ ਟਾਹਣੀ ਦੇ ਹੇਠਾਂ ਖੜ੍ਹਾ ਕਰ ਦੇਵਾਂਗੀ ਤੇ ਤੂੰ ਛਾਲ ਮਾਰ ਕੇ ਉਸ ਤੇ ਬੈਠ ਜਾਵੀਂ। ਇਸ ਤਰ੍ਹਾਂ ਅਸੀਂ ਦੋਨੋਂ ਬਚ ਕੇ ਨਿਕਲ ਜਾਵਾਂਗੇ। ਇਹ ਸੁਣ ਕੇ ਮਹਿੰਦਰ ਗੁਪਤ ਉਸੇ ਵੇਲੇ ਦਰਖਤ ਤੇ ਚੜ੍ਹ ਗਿਆ। ਉਦੋਂ ਤੱਕ ਉਹ ਠੱਗ ਵੀ ਉੱਥੇ ਆ ਪਹੁੰਚਿਆ। ਪਿਓ ਨੂੰ ਦੇਖ ਕੇ ਉਸ ਦੀ ਧੀ ਨੇ ਪਖੰਡ ਕਰਦੇ ਹੋਏ ਕਿਹਾ, ਪਿਤਾ ਜੀ, ਇਹ ਦੁਸ਼ਟ ਮੈਨੂੰ ਧੋਖੇ ਨਾਲ ਭਜਾ ਕੇ ਲੈ ਆਇਆ, ਤੁਸੀਂ ਇਸ ਨੂੰ ਛੱਡਣਾ ਨਹੀਂ। ਇਹ ਸੁਣ ਕੇ ਠੱਗ ਗੁੱਸੇ ਚੋਂ ਤਿਲਮਿਲਾ ਉੱਠਿਆ ਤੇ ਮਹਿੰਦਰ ਗੁਪਤ ਨੂੰ ਦਰਖਤ ਤੇ ਚੜ੍ਹਿਆ ਦੇਖ ਕੇ ਊਠਣੀ ਤੋਂ ਉਤਰਿਆ ਤੇ ਉਸ ਨੂੰ ਫੜਨ ਲਈ ਦਰਖਤ ਤੇ ਚੜ੍ਹਨ ਲੱਗਿਆ। ਪਿਤਾ ਦੇ ਊਠਣੀ ਤੋਂ ਉਤਰਦੇ ਹੀ ਮੌਕਾ ਦੇਖ ਕੇ ਠੱਗ ਦੀ ਧੀ ਊਠਣੀ ਤੇ ਚੜ੍ਹ ਗਈ ਤੇ ਉਸ ਨੂੰ ਟਾਹਣੀ ਕੋਲ ਲੈ ਗਈ ਜਿਸ ਤੇ ਮਹਿੰਦਰ ਗੁਪਤ ਬੈਠਾ ਹੋਇਆ ਸੀ। ਮਹਿੰਦਰ ਗੁਪਤ ਉਸੇ ਵੇਲੇ ਛਾਲ ਮਾਰ ਕੇ ਊਠਣੀ ਤੇ ਬੈਠ ਗਿਆ। ਮਹਿੰਦਰ ਗੁਪਤ ਦੇ ਬੈਠਦੇ ਹੀ ਠੱਗ ਦੀ ਧੀ ਨੇ ਊਠਣੀ ਨੂੰ ਭਜਾ ਲਿਆ ਤੇ ਠੱਗ ਦੇਖਦਾ ਹੀ ਰਹਿ ਗਿਆ। ਠੱਗ ਦੀ ਧੀ ਤੇ ਮਹਿੰਦਰ ਗੁਪਤ ਕਈ ਦਿਨਾਂ ਦਾ ਰਸਤਾ ਤੈਅ ਕਰਕੇ ਸ਼ਹਿਰ ਵਿੱਚ ਪਹੁੰਚੇ ਤੇ ਦੋਨੋਂ ਉੱਥੇ ਵਸ ਗਏ। ਉੱਥੇ ਮਹਿੰਦਰ ਗੁਪਤ ਠੱਗ ਦੀ ਧੀ ਨਾਲ ਆਰਾਮ ਨਾਲ ਦਿਨ ਗੁਜ਼ਾਰਦਾ ਰਿਹਾ। ਜਦ ਉਸ ਦੇ ਦੇਸ਼ ਨਿਕਾਲੇ ਦਾ ਸਮਾਂ ਪੂਰਾ ਹੋ ਗਿਆ ਤਾਂ ਉਸ ਨੂੰ ਲੈ ਕੇ ਆਪਣੇ ਰਾਜ 'ਚੋਂ ਚਲਾ ਗਿਆ। ਉਸ ਦੇ ਨਾਲ ਵਿਆਹ ਕਰਕੇ ਖੁਸ਼ੀ-ਖੁਸ਼ੀ ਜੀਵਨ ਬਿਤਾਉਣ ਲੱਗਾ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਪਿਆਰ ਤੇ ਵਿਸ਼ਵਾਸ ਦਾ ਬੰਧਨ ਸਭ ਤੋਂ ਮਜ਼ਬੂਤ ਹੁੰਦਾ। ਜਦ ਬੁੱਧੀ, ਧੀਰਜ ਤੇ ਨਿਰਸਵਾਰਥ ਪਿਆਰ ਮਿਲਦੇ ਆ ਤਾਂ ਅਸੰਭਵ ਨੂੰ ਵੀ ਸੰਭਵ ਬਣਾਇਆ ਜਾ ਸਕਦਾ। ਜ਼ਿੰਦਗੀ 'ਚੋਂ ਚਾਹੇ ਕਿੰਨੀਆਂ ਵੀ ਮੁਸ਼ਕਲ ਹਾਲਾਤ ਕਿਉਂ ਨਾ ਆ ਜਾਣ, ਸਹੀ ਫੈਸਲਾ, ਸੰਜਮ ਤੇ ਵਿਸ਼ਵਾਸ ਸਾਨੂੰ ਹਰ ਮੁਸ਼ਕਲ ਤੋਂ ਬਾਹਰ ਕੱਢ ਸਕਦਾ ਵਾ। ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ? ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਰੱਖਣਾ ਬਹੁਤ ਸਾਰਾ ਖਿਆਲ। ਧੰਨਵਾਦ।